ਚੰਗਾ ਬਾਈ, ਠੀਕ ਆ ਜੀ, ਠੀਕ ਆ। ਕਰਤਾ ਜੀ ਰੋਟਾਵੇਟਰ ਵਿਦਾ। ਲੋ ਜੀ।
ਨਹੀਂ ਹੋਈ ਵੀ, ਕੁਝ ਵੀ ਨਹੀਂ ਹੋਇਆ ਵਾ।
ਠੀਕ ਆ।
ਜਿਹਦੇ ਮਰਜ਼ੀ ਚੈੱਕ ਕਰਾ ਲਿਓ, ਕੋਈ ਚੱਕਰ ਹੀ ਨਹੀਂ।
ਨਹੀਂ ਕਿ ਆਪਣੀ ਪੂਰੀ ਤਸੱਲੀ ਕਰਕੇ ਲੈ ਜਾਵੇ ਜਿਹਨੇ ਵੀ ਲੈਣਾ।
ਤਸੱਲੀ ਆ। ਹੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ ਬਾਈ। ਤੇ ਅੱਜ ਬਾਈ ਆਪਾਂ ਕੋਈ ਟਰੈਕਟਰ ਨਹੀਂ ਦੇਣਾ, ਅੱਜ ਆਪਾਂ ਨੇ ਰੋਟਾਵੇਟਰ ਦੇਣਾ ਬਾਈ ਇਹਨਾਂ ਨੂੰ। ਤੇ ਸਭ ਤੋਂ ਪਹਿਲਾਂ ਮਿਲੋ ਪਾਬਲੇ ਬਾਈ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਬਾਈ ਕੀ ਹਾਲ ਹੈ ਜੀ?
ਵਧੀਆ ਵੀਰੇ।
ਹੋਰ ਪਾਬਲੇ ਵੀਰੇ ਕਿਵੇਂ ਕੰਮ ਕਾਰ?
ਠੀਕ ਆ। ਕੰਮ ਕਾਰ ਵਧੀਆ, ਸਾਹਮਣੇ ਹੀ ਆ ਤੇਰੇ।
ਅੱਛਾ, ਅੱਜ ਫੇਰ ਕਾਹਦਾ ਸੌਦਾ ਕਰਿਆ?
ਅੱਜ ਰੋਟਾਵੇਟਰ ਦਾ ਕਰਿਆ ਯਾਰ।
ਰੋਟਾਵੇਟਰ ਦਾ, ਜਿਹੜਾ ਸੋਨਾਲੀਕਾ ਨਾਲ ਪਾਇਆ ਵਾ ਤਾਂ।
ਆਪਣੇ ਨਾਲ।
ਠੀਕ ਆ।
ਰੁਕ ਜਾ, ਰੁਕ ਜਾ।
ਤੇ ਬਾਈ ਜਿਹੜਾ ਸੋਨਾਲੀਕਾ ਨਾਲ ਰੋਟਾਵੇਟਰ ਇੱਕ ਕਹੀ ਦਿੰਦਾ ਬਾਈ ਇਹਨਾਂ ਨੇ, ਇੱਕ ਦੋ ਵਾਰ ਵੀਡੀਓ 'ਚ ਵੀ ਦਿਖਾਇਆ ਆਪਾਂ ਨੇ।
ਮਹੀਨਾ ਹੋ ਗਿਆ ਮੈਂ ਕਹਿੰਦਾ ਨਾ।
ਹਾਂ, ਤੇ ਬਾਕੀ ਚੀਜ਼ ਜਿਹਦੀ ਕਿਸਮਤ ਆ ਉਹ ਚੀਜ਼ ਉੱਥੇ ਜਾਣੀ ਹੁੰਦੀ ਆ। ਫੋਨ ਬਹੁਤ ਬੰਦਿਆਂ ਦੇ ਆਈ ਗਏ, ਠੀਕ ਆ। ਬਾਕੀ ਜਿੱਦਾਂ ਆਪਾਂ ਅੱਗੇ ਵੀ ਦੱਸਦੇ ਨੇ ਪਾਬਲੇ ਬਾਈ, ਲੈ ਕੇ ਤਾਂ ਇੱਕੋ ਬੰਦੇ ਨੇ ਜਾਣਾ ਹੁੰਦਾ ਹਨਾ।
ਹਾਂ, ਜਿਹਦੇ ਕਰਮਾਂ ਪਿਆ।
ਤੇ ਬਾਈ ਦਾ ਚੱਲਿਆ ਵੀ ਬਾਈ ਦੇ ਪਿੰਡੇ ਆ ਪਾਬਲੇ ਬਾਈ, ਘਰ 'ਚ ਚੱਲਿਆ ਹੈਂ।
ਆਪਣੇ ਪਿੰਡੇ ਚੱਲਿਆ, ਆਪਣੇ ਘਰ 'ਚ ਆ।
ਠੀਕ ਆ। ਕਿਹੜਾ ਪਿੰਡ ਆ ਬਾਈ ਦਾ? ਖਾਨਪੁਰ।
ਖਾਨਪੁਰ, ਸ਼੍ਰੀ ਚਮਕੌਰ ਸਾਹਿਬ ਕੋਲ।
ਖਾਨਪੁਰ ਸ਼੍ਰੀ ਚਮਕੌਰ ਸਾਹਿਬ ਕੋਲ ਬਾਈ ਪਿੰਡ ਖਾਨਪੁਰ, ਬਿਲਕੁਲ ਬੇਲੇ ਦੇ ਜਮਾਂ ਹੀ ਨਾਲ। ਤੇ ਆ ਜਾ ਬਾਈ ਨਾਲ ਕਰਾ ਦਈਏ, ਮਿਲਾ ਦਈਏ।
ਤੇ ਬਾਈਆਂ ਨੇ ਲਿਆ ਕੱਲ।
ਆ ਜਾ ਬਾਈ, ਕਿਆ ਹਾਲ ਹੈ ਜੀ?
ਬਹੁਤ ਵਧੀਆ ਜੀ, ਠੀਕ ਠਾਕ ਐਨ ਵਧੀਆ ਜੀ।
ਠੀਕ ਆ ਬਾਈ। ਰੋਟਾਵੇਟਰ ਕਿਵੇਂ ਪਸੰਦ ਆ ਬਾਈ?
ਮੈਂ ਕਹਿੰਦਾ ਜੀ ਨਵੇਂ ਵਰਗਾ ਪਿਆ ਜੀ, ਕੋਕਾ ਪੀਸ ਆ ਜੀ।
ਠੀਕ ਆ, ਠੀਕ ਆ।
ਇਹਦੇ ਉੱਪਰ ਹੋਰ ਕੁਝ ਨਹੀਂ ਹੈਗਾ। ਸਾਨੂੰ ਬਹੁਤ ਨਾਲੇ ਭਾਅ ਨਾਲ ਮਿਲ ਗਿਆ ਜੀ, ਬਹੁਤ ਰੇਟ ਨਾਲ, ਵਧੀਆ ਰੇਟ ਨਾਲ ਮਿਲ ਗਿਆ ਜੀ।
ਰੇਟ 'ਚ ਮਿਲ ਗਿਆ। ਠੀਕ ਆ। ਕਿੰਨੇ ਦਾ ਦਿੱਤਾ ਬਾਈ ਦੱਸ ਦਿਓ।
ਇਹ ਤਾਂ ਜੀ ਇਹਨਾਂ ਨੇ ਸਿਰਫ ਅੱਧ ਮੁੱਲ 'ਚ ਦੇਤਾ, ਮਤਲਬ ਕਿ 75,000 ਦੇ ਵਿੱਚ ਵਿੱਚ ਹੋ ਗਿਆ ਸੌਦਾ।
75,000 ਦਾ ਦੇਤਾ। ਠੀਕ ਆ।
ਹਾਂਜੀ,
ਨਾਲ ਡਰਿੱਲ ਵੀ, ਡਰਿੱਲ ਬਾਈ ਜਮਾਂ ਹੀ,
ਡਰਿੱਲ ਵੀ ਨਾਲੇ ਆ।
ਡਰਿੱਲ ਵੀ ਨਾਲ ਆ ਜੀ ਤੇ ਬਲੇਡ ਵੀ ਪੂਰੇ ਖੜੇ ਆ 50 ਪੈਸੇ, ਤੇ ਬਾਕੀ ਹੋਰ ਕੋਈ ਨੁਕਸ ਨਹੀਂ ਹੈਗਾ, ਗੇਅਰ ਦੀ ਕੋਈ ਆਵਾਜ਼ ਨਹੀਂ ਹੈਗੀ।
ਡਰਿੱਲ ਜਮਾਂ ਹੀ ਨਵੇਂ। ਹਾਂਜੀ ਠੀਕ ਆ। ਬਾਕੀ ਬਾਈ ਇਹਨਾਂ ਨੂੰ ਗਾਰੰਟੀ ਵੀ ਦੇਤੀ ਬਾਈ, ਚਲਾ ਕੇ ਦੇਖ ਲਿਓ, ਜੇ ਨੁਕਸ ਹੋਇਆ ਤਾਂ ਵੀ ਬੈਠੇ ਆ, ਠੀਕ ਨੇ।
ਹਾਂਜੀ, ਨਹੀਂ ਕੋਈ ਗੱਲ ਨਹੀਂ ਜੀ, ਕੋਈ ਨਾ ਜੀ।
ਹਾਂਜੀ ਹਾਂਜੀ। ਤੇ ਚਲੋ ਬਾਈ ਪਿੰਡ ਦਾ ਤਾਂ ਆਹੀ ਫਾਇਦਾ ਹੁੰਦਾ।
ਬਹੁਤ ਬਾਈ ਆਪਾਂ ਨੂੰ ਤਾਂ ਇਹਦੇ ਪ੍ਰਮਾਣ ਆ, ਪਵਨ ਪ੍ਰਮਾਣ ਆ, ਬਸ ਇਹਦੇ ਭਰੋਸੇ ਹੀ ਲਿਆ ਸਾਰਾ।
ਹਾਂ ਠੀਕ ਆ, ਠੀਕ ਆ, ਠੀਕ ਆ।
ਟਰੈਕਟਰ ਵੀ ਇਹਦੇ ਭਰੋਸੇ ਲਿਆ ਤਾ ਜੀ ਪਿਛਲੇ ਸਾਲ, ਇਹਨਾਂ ਨੇ ਹੀ ਦਵਾਇਆ, ਇਹਨਾਂ ਨੇ ਸੌਦਾ ਕਰਾਇਆ ਜੀ।
ਅੱਛਾ, ਟਰੈਕਟਰ ਵੀ ਚੱਲਦਾ ਹੀ ਲਿਆ ਜੀ ਆਹ ਬਾਈ ਨੇ?
ਹਾਂਜੀ ਹਾਂਜੀ, ਐਨ ਇੰਜਣ ਸਾਲਾ ਐਨ ਓਕੇ ਬੋਲਦਾ, ਮੈਂ ਕਹਿੰਦਾ ਵੀ ਕੋਈ ਨੁਕਸ ਹੀ ਨਹੀਂ ਹੈਗਾ ਬਾਈ।
ਅੱਛਾ ਠੀਕ ਆ। ਟਾਇਰ ਟੂਰ ਵੀ, ਟਾਇਰ ਨਾਲੇ ਦੇ ਬਾਈ?
ਟਾਇਰ ਨਾਲ ਦੇ ਜੀ, ਨਾਲ ਦੇ ਟਾਇਰ ਜੀ।
ਅੱਛਾ ਠੀਕ ਆ, ਵਧੀਆ ਮਿਲ ਗਿਆ ਬਾਈ ਰੇਟ 'ਚ,
ਕੋਈ ਮੈਂ ਕਹਿੰਦਾ ਵੀ ਇੱਕ ਸਾਲ ਹੋ ਗਿਆ ਸਾਡਾ, ਐਨ ਵਧੀਆ ਚੱਲਦਾ ਟਰੈਕਟਰ ਜੀ, ਕੋਈ ਨੁਕਸ ਹੀ ਨਹੀਂ ਹੈਗਾ ਬਾਈ।
ਵਧੀਆ ਕੰਮ ਸਾਰੀ ਜਾਂਦਾ ਬਾਈ। ਆਹ ਇਹ ਟਰੈਕਟਰ ਸਾਰੇ ਪੱਖ ਨੂੰ ਠੀਕ ਆ, ਛੋਟਿਆਂ 'ਚੋਂ ਛੋਟਾ, ਬੜੇ 'ਚੋਂ ਬੜਾ ਇਹ।
ਬਾਈ ਤੇਲ ਦਾ ਖਰਚਾ ਜਿਵੇਂ ਮਹਿੰਦਰੇ ਦਾ ਐ ਆ, ਜਿਵੇਂ 475 ਕਹਿ ਲਓ ਖਾਂਦਾ, 275 ਖਾਂਦਾ, ਉਵੇਂ ਖਾਂਦਾ ਜੀ ਇਹ।
ਹਾਂਜੀ ਠੀਕ ਆ, ਠੀਕ ਆ ਜੀ। ਕੰਮ ਵੱਧ ਕਰਦਾ ਉਹਦੇ ਨਾਲੋਂ ਇਹ।
ਇਹ ਤਾਂ ਮੈਂ ਕਹਿੰਦਾ ਬਾਈ ਜੋ ਮਰਜ਼ੀ ਪਾ ਲਓ ਇੰਪਲੀਮੈਂਟ, ਚਾਹੇ ਰੂਟਾਵੇਟਰ ਪਾ ਲਓ, ਚਾਹੇ ਇਹਦੇ ਮਗਰ ਸੁਪਰ ਸੀਡਰ ਵੀ ਪਾ ਲਓ, ਇਹਦੇ ਨਾਲੇ ਚਲਾਉਣਾ ਬਾਈ ਆਪਣਾ ਬੂਟਿਆਂ ਮਾਟਿਆਂ 'ਚ ਰੂਟਾਵੇਟਰ, ਮਤਲਬ ਕਿ ਵਾਹੁਣੇ ਬੂਣੇ ਵਾਸਤੇ ਲਿਆ।
ਠੀਕ ਆ। ਰੋਟਾਵੇਟਰ ਇਹਦੇ ਨਾਲ ਹੀ ਚਲਾਉਣਾ ਤੁਸੀਂ ਹੁਣ? ਠੀਕ ਆ, ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸਾਡੇ ਬਾਈ ਜੋਧ ਬਾਲਾ ਜੀ ਵੀ ਆ ਗਏ।
ਹੂੰ, ਹਾਂਜੀ ਬਾਈ ਜੀ, ਵਧੀਆ ਵੀਰੇ।
ਹੋਰ ਬਾਈ ਕੀ ਹਾਲ ਆ? ਇੱਧਰ ਨੂੰ ਆ ਬਾਈ, ਤੇਰੀ ਥੋੜੀ ਇੰਟਰਵਿਊ ਲੈਣੀ ਆ।
ਹਾਂਜੀ ਹਾਂਜੀ।
ਤੇ ਬਾਈ ਸਾਡਾ ਗਿਆ ਵਾ ਦਾ ਬਾਈ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਇਆ।
ਹੇਮਕੁੰਟ ਸਾਹਿਬ।
ਉਹ ਕਿਵੇਂ ਰਹੀ ਬਾਈ ਯਾਤਰਾ ਤੇਰੀ?
ਬਹੁਤ ਵਧੀਆ ਰਹੀ ਬਾਈ।
ਠੀਕ ਆ।
ਹਾਂ, ਬਹੁਤ ਜ਼ੋਰ ਲੱਗਿਆ।
ਕਿੰਨੇ ਦਿਨ ਲਾਏ ਆਏ?
ਲੱਗ ਗਏ ਮੈਂ ਕਹਿੰਦਾ 5 ਕੁ ਦਿਨ ਲੱਗ ਗਏ।
5-6 ਦਿਨ ਲੱਗ ਗਏ।
ਹਾਂ,
ਤੇ ਬਾਈ ਮੁੰਡੇ ਗਏ ਵੀ ਮੋਟਰਸਾਈਕਲਾਂ ਤੇ ਇਹ
ਇੱਕ ਪਲਟੀਨਾ ਦਾ, ਇੱਕ ਬੁਲਟ ਦਾ।
ਥੱਕੇ ਤਾਂ ਨਹੀਂ ਬਾਈ?
ਥੱਕ ਗਏ ਤੇ ਬਾਈ, ਬਹੁਤ ਥੱਕੇ।
ਹਾਂ, ਠੀਕ ਹੈ।
ਥੱਕੇ ਤਾਂ ਪੁੱਛਣਾ ਤਾਂ ਬਹੁਤ।
ਬਾਕੀ ਉੱਦਾਂ
ਆਨੰਦ ਆ ਗਿਆ ਜਾਣਾ ਗੁਰਦੁਆਰੇ ਗਏ ਨਾ ਉੱਪਰ, ਬਾਬੇ ਸਾਰਾ
ਹਾਂ,
ਆਹ ਉਹ ਵੀ ਖੋਲ ਦਈਏ ਫਿਰ, ਛੱਡ ਵੀ ਹੱਥ
ਕੁਝ ਭੁੱਲ ਗਏ ਪਿੱਛੇ।
ਅੱਛਾ, ਯਾਨੀ ਕਿ ਉੱਪਰ
ਲਿਬੜੇ ਵੀ ਤਾਂ ਹੈਗੇ ਆ।
ਬਹੁਤ ਸਕੂਨ ਤਾ,
ਜਾ ਕੇ ਐਨ ਸਕੂਨ ਹੋ ਗਿਆ ਵੀ ਪਹੁੰਚ ਗਏ।
ਸਕੂਨ ਦਾ ਪਹੁੰਚ ਗਏ।
ਠੀਕ ਹੈ, ਠੀਕ ਹੈ
ਮਾੜੀ ਜੀ ਕੱਢਦੇ ਆਏ ਬਾਬੇ, ਲਿੰਕ ਖੋਲ ਕੇ।
ਰੱਬ ਦੀ ਜਗ੍ਹਾ ਉੱਥੇ ਤਾਂ ਹੋ ਜਾਂਦਾ ਫਿਰ ਕਿ ਨਹੀਂ ਕਿਰਪਾ।
ਬਾਈ। ਉਹ ਜਗ੍ਹਾ ਹੈ ਉਹ ਜੰਨਤ ਹੈ, ਪਹਾੜਾਂ ਦੇ ਵਿੱਚ ਹੈ।
ਹਾਂ,
ਹੈਂ, ਠੀਕ ਆ।
ਸਹੀ ਗੱਲ ਹੈ। ਸਰੋਵਰ ਮਨ ਆਏ, ਅੰਦਰ ਦਾਸ ਮਾ ਬੈਠੇ, ਬਸ ਜਦੀ ਸਾਰਾ ਕੁਝ ਸੈੱਟ ਹੋ ਗਿਆ।
ਅੱਛਾ, ਠੀਕ ਆ। ਨਹੀਂ ਪੰਜਵੇਂ ਛੇਵੇਂ ਦਿਨ ਮੁੜੇ ਆਏ।
ਹਾਂ, ਮੁੜਨ ਲੱਗੇ ਤਾਂ ਅਸੀਂ ਸਵੇਰੇ 9 ਵਜੇ ਤੁਰੇ,
ਬਾਈ ਇੱਕ ਮਾੜਾ ਜਿਹਾ ਇਲੈਕਟ੍ਰੀਸ਼ਨ ਵਾਲੀ ਵੀ ਹੋਰ ਕਰਾ ਦੇ ਮਾੜੀ ਜੀ,
ਅੱਛਾ,
ਫੇਰ ਨਹੀਂ ਮੁੜ ਕੇ ਰੁਕੇ, ਫੇਰ ਤਾਂ ਤੜਕੇ ਨੂੰ 4 ਵਜੇ ਘਰਾਂ ਹੀ ਆ ਕੇ ਵੱਜੇ।
ਵੀ ਮਾੜੀ ਮਸ਼ਹੂਰੀ ਕਰਾ ਦੇ
ਕਰਾਂਗੇ ਵਜੇ।
ਹਾਂ, ਫੇਰ ਨਹੀਂ ਸਟੇ ਕਰੀ ਕੀਤੀ ਵੀ।
ਬੰਦਾ ਕਹਿ ਉਹ ਦਿੰਦਾ ਵੀ ਬੰਦੇ ਦੀ
ਉਧਰ ਮੌਸਮ ਠੰਡਾ ਹੋਣਾ ਹਨਾ?
ਠੰਡਾ ਦਾ ਉੱਥੇ ਹੁਣ ਬਰਸਾਤਾਂ ਲੱਗ ਗਈਆਂ,
ਵੀ ਤੇ ਬੋਲਦਾ ਹੈ ਵੀ
ਹਾਂ,
3 ਕੁ ਵਜੇ ਤੋਂ ਬਾਅਦ ਝੜੀ ਲੱਗ ਜਾਂਦੀ ਮੀਂਹ ਦੀ।
ਇਲੈਕਟ੍ਰੀਸ਼ਨ ਬੰਦਾ ਆ, ਸਲਫ
ਮੀਂਹ ਪੈਣ ਲੱਗ ਜਾਂਦਾ।
ਹਾਂ, ਡੇਲੀ ਸ਼ਾਮ ਨੂੰ
ਠੀਕ ਆ।
ਜੋ ਵੀ ਟਰੈਕਟਰ ਦਾ
10-11 ਵਜੇ ਤੱਕ ਪੈਂਦਾ ਫਿਰ।
ਪਹਿਲੀ ਵਾਰ ਗਿਆ?
ਲਾਈਟਾਂ ਸ਼ਾਈਟਾਂ ਸਾਰਾ ਕੁਝ।
ਪਹਿਲੀ ਵਾਰ ਜ਼ਿੰਦਗੀ 'ਚ।
ਠੀਕ ਆ, ਚੱਲ ਵਧੀਆ ਗੱਲ। ਰੋਟਾਵੇਟਰ ਦਿੱਤਾ ਬਾਈ ਇਹਨਾਂ ਨੇ ਆਪਾਂ ਨੂੰ, ਤੇਰੇ ਪਿੱਛੇ ਦੀ ਸੌਦਾ
ਹਾਂ
ਬਾਈ ਆ
ਕਰਿਆ ਸੀ।
ਹਾਂ ਹਾਂ,
ਇਲੈਕਟ੍ਰੀਸ਼ਨ ਦੀ ਵੀ ਕਰਾ ਦੇ ਮਾੜੀ ਜੀ ਗੱਲ।
ਹਾਂ ਜੀ ਹਾਂ, ਕਰਾਉਣੇ ਬਾਈ।
ਵਧੀਆ ਦੇਤਾ।
ਆਹ ਰੋਟਾਵੇਟਰ ਦਿੱਤਾ ਹੈ ਤਾਂ ਬਾਈ ਵੈਸੇ ਇਹ ਪਵਨ ਨਹੀਂ ਕਹਿੰਦੇ ਸਾਡੇ ਜੌਂਡੀਅਰ ਕੰਪਨੀ ਦਾ, ਪਰ ਇਹ ਜੌਂਡੀਅਰ ਵਾਲੇ ਬਾਈ ਲੰਦੇ ਉਹਨਾਂ ਤੋਂ ਨੇ, ਇਹ ਦਸ਼ਮੇਸ਼ ਵਾਲਿਆਂ ਤੋਂ। ਠੀਕ ਆ। ਇਹ ਉੱਪਰ ਰੰਗ ਕਰ ਦਿੰਦੇ ਆਪਣਾ ਹਰਾ। ਠੀਕ ਹੈ ਜੀ, ਆਪਣਾ ਜਾਣੀ ਕਿ ਮਾਰਕਾ ਲਾ ਕੇ ਵੇਚਦੇ ਆ ਇਹ ਗ੍ਰੀਨ ਸਿਸਟਮ।
ਬਣਾਇਆ ਮਾਰਕਾ ਦੇਖੋ, Deere and ਕੰਪਨੀ.
ਠੀਕ, ਹਾਂ। ਬਾਕੀ ਓਮ ਨੇ ਬਿਲਡ ਕੁਆਲਿਟੀ ਉਦਾਂ ਹਾਂ ਭਾਰੀ ਆ, ਨਿੱਗਰ ਆ ਉਦਾਂ।
ਕੁਆਲਿਟੀ ਵਧੀਆ ਸਾਰੀ। ਹੂੰ,
ਡਰਿੱਲ ਤਾਂ ਬਾਈ ਮੈਨੂੰ ਲੱਗਦਾ ਬਹੁਤ ਘੱਟ ਵਰਤੀ ਹੋਈ ਆ, ਜਮਾਂ ਹੀ ਸਾਫ਼ ਪਈ ਆ ਡਰਿੱਲ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਵੀਰ ਸਿੰਘ ਸਾਡੇ ਜਿਹੜੇ ਪੰਮੀ ਵਾਲੇ ਲਾਉਣੇ ਸਮਰਾਲੇ, ਉਹਨਾਂ ਦੀ ਡਰਿੱਲ ਲੱਗੀ ਹੋਈ ਆ।
ਹਾਂ,
ਤੇ ਡਰਿੱਲ ਦੀ ਤਾਂ ਬਾਈ ਸੀਜ਼ਨ 'ਚ ਲੋੜ ਪੈਂਦੀ ਆ, ਹਨਾ ਜੀ?
ਸੀਜ਼ਨ ਵਿੱਚ ਜੀ।
ਹੂੰ ਹੂੰ ਹਾਂ,
ਹਾਂਜੀ, ਕਣਕ ਦੇ ਸੀਜ਼ਨ ਵਿੱਚ ਜੀ। ਉਹ ਤਾਂ ਖੋਲ ਕੇ ਰੱਖ ਦੇਣੀ ਆਪਾਂ ਨੇ।
ਮੈਨੂੰ ਬਾਈ ਕੋਈ ਝੂਠ ਨਹੀਂ ਹੈਗਾ, ਬਹੁਤ ਬੰਦਿਆਂ ਦੇ ਫੋਨ ਆ, ਬੰਦੇ ਦੋ ਤਿੰਨ ਕਹਿੰਦੇ ਬਾਈ ਅਸੀਂ ਬਿਨਾਂ ਡਰਿੱਲ ਤੋਂ ਲੈਣਾ। ਮੈਂ ਉਹਨਾਂ ਨੂੰ ਜਵਾਬ ਦਿੱਤਾ, ਮੈਂ ਕਿਹਾ ਬਾਈ ਬਾਅਦ ਚ ਬਾਈ ਫਿਰ ਡਰਿੱਲ ਪਈ ਰੁਲੀ ਜਾਂਦੀ ਆ।
ਚਲੋ ਆਪਣੀ ਆਪਣੀ ਚੋਇਸ,
ਠੀਕ, ਹਾਂ ਉਹੀ ਗੱਲ ਹੈ।
ਅਗਲੇ ਨੂੰ ਬਾਈ ਨਹੀਂ ਲੋੜ ਹੁੰਦੀ, ਅਗਲਾ ਕਹਿੰਦਾ ਵੀ ਮੈਂ ਕਿਆ ਕਰਨਾ, ਵੀ ਅਗਲਾ ਕਹਿੰਦਾ ਵੀ ਬਾਹੁਣਾ ਬਾਹੁਣਾ।
ਆਏ ਆ ਬਾਈ, ਹੁਣ ਲਈ ਵੀ ਹੈ, ਘਰਾਂ ਪਈ ਹੈ, ਲੋੜ ਹੈ
ਮੈਂ ਕਿਹਾ ਹਾਂਜੀ ਪਈ ਆ
ਚੱਕਰ ਆਇਆ ਬਾਈ, ਡਰਿੱਲ ਦੀ ਕੀਮਤ ਇਹਦੇ ਰੋਟਾਵੇਟਰ ਨਾਲੇ
ਵਰਤ ਲਓ, ਨਹੀਂ ਕਿਹੜੇ ਖਾਂਦੀ ਕੁਛ।
ਬਾਈ।
ਆ।
ਮੈਂ ਛਿੱਟੇ ਵਾਲੀ ਨਾਲ ਪਿਛਲੇ ਸਾਲ 4 ਕਿੱਲੇ ਬੀਜੇ ਆ, ਵੀ ਝਾੜ ਦਾ ਕੋਈ ਫਰਕ ਹੀ ਨਹੀਂ, ਉਨਾ ਹੀ ਝਾੜ ਆ ਜਿੰਨਾ ਸੁਪਰ ਸੀਡਰ ਦਾ ਝਾੜ ਉਨਾ ਹੀ ਉਹਦਾ।
ਅੱਛਾ ਜੀ,
ਨਾਲੇ ਕੋਈ ਐ ਨਹੀਂ ਵੀ ਕੋਈ ਪੋਰਾਂ ਦਾ ਚੱਕਰ ਆ ਬਾਈ, ਆ ਪਿੱਛੇ ਖੜਨੇ ਬੈਠਣੇ ਦੀ ਲੋੜ ਹੀ ਨਹੀਂ, ਇੱਕ ਵਾਰ ਬੀਜ ਪਾ ਦੋ, ਰੇਹ ਪਾ ਦੋ, ਬਸ ਹੋਰ ਲਾਈ ਜਾਓ ਆਪਣਾ ਵੀ।
ਠੀਕ ਹੈ ਜੀ, ਠੀਕ ਹੈ ਜੀ ਗੱਲ ਠੀਕ ਆ। ਬਾਕੀ ਚਲੋ ਬਾਈ, ਬਾਕੀ ਬਾਈ ਇਹਨਾਂ ਨੂੰ ਚਲਾ ਕੇ ਪਤਾ ਲੱਗ ਜੂਗਾ। ਉੱਦਾਂ ਠੀਕ ਹੈ ਬਾਈ, ਆਵਾਜ਼ ਬੂਝ ਕੋਈ ਨਹੀਂ ਹੈਗਾ, ਕੋਈ ਸੀਲ ਲੀਕ ਨਹੀਂ, ਬਲੇਡ ਬਲੂਡ ਨਾਲ ਦੇ ਹੀ ਆ, ਰੰਗ ਰੁੰਗ ਐਨ ਪੂਰਾ ਖੜਾ ਹੈ। ਤੇ ਬਾਕੀ ਹੋਰ ਟਰੈਕਟਰ ਹੋਰ ਬਾਈ ਗਰਮੀ ਬਹੁਤ ਜ਼ਿਆਦਾ, ਨਾਲੇ ਬਾਈ ਇਹਨਾਂ ਨੇ ਮੀਟਰ ਪਾਤਾ।
ਚਲੋ ਤੋਰ ਦੋ ਫਿਰ, ਕਾਹਨੂੰ ਬਾਈ ਲੇਟ ਕਰਿਆ, ਦੁਪਹਿਰਾ ਕਰਿਆ।
ਠੀਕ ਹੈ ਜੀ। ਚਲੋ ਬਾਈ ਆਪਣਾ ਟਰੈਕਟਰ ਵੀ ਪਹੁੰਚ ਗਿਆ ਰੋਪੜ, ਇਹ ਜੋਧ ਬਾਈ ਲੈ ਗਿਆ ਪਤਾ ਘਰੇ ਟਰੈਕਟਰ।
ਹੁਣ ਬਾਹ ਭਈਆ ਨਵੇੜੇ ਬਾਈ ਆ ਕੇ ਮੁੜ ਕੇ।
ਠੀਕ ਆ।
ਜਿਹੜਾ ਬਾਈ ਆਹ ਸਪਰਿੰਗ
ਹਾਂ,
ਇਹ ਕਿੱਥੇ ਪੈਣਾ? ਇਹ
ਕਿਹੜਾ ਜੀ ਸਪਰਿੰਗ?
ਇਹ ਬਾਈ ਬੀਜ ਚ ਪੈਂਦਾ ਹੁੰਦਾ।
ਸਪਰਿੰਗ ਬਾਈ ਇੱਧਰ ਪੈਣਾ, ਇੱਧਰ ਪੈਣਾ ਬਾਈ, ਇੱਧਰ ਪੈਣਾ ਹੈ।
ਕਿਵੇਂ ਪੈਣਾ ਮਾੜਾ ਮੈਨੂੰ ਦੱਸ
ਇਹ ਬੀਜ ਦਾ ਬਾਈ ਲਿਆ ਫੜਾ।
ਜੋ ਤਾਂ 10,000।
ਜੋਤ ਮਾੜਾ ਜਿਹਾ ਦੱਸ ਬਾਈ।
ਇਹ ਤੇਰਾ ਉਰੇ ਤੇ ਐ ਪੈਣਾ, ਉਰੇ ਤੇ ਪਾ ਕੇ ਇਹਦੇ ਵਿੱਚ ਜੁੜਨਾ ਹੈ। ਫਿਰ ਬੀਜ ਨੂੰ ਖਿੱਚ ਕੇ ਰੱਖਦਾ ਥੱਲੇ ਨੂੰ ਇਹ।
ਅੱਛਾ, ਉਹ ਉੱਥੇ ਲੱਗਣਾ।
ਠੀਕ ਹੈ, ਇੱਥੇ ਇੱਕ ਗੱਲ ਲੱਗਿਆ ਬਜਾ
ਠੀਕ।
ਜਦੋਂ ਆਪਾਂ ਥੱਲੇ ਛੱਡਣੀ ਨਾ ਬਾਈ, ਫਿਰ ਐ ਉੱਪਰ ਉੱਠੀ ਜਾਂਦਾ ਨਾ
ਹਾਂ ਹਾਂ, ਸਪਰਿੰਗ ਪਹਿਲਾਂ ਹੁਣ ਪਾ ਕੇ ਫਿਰ ਆਪਾਂ ਨੇ ਇਹਨੂੰ ਚੱਕਣਾ ਆ ਇਹਨੂੰ।
ਹੁਣ ਤਾਂ ਲੋੜ ਹੀ ਨਹੀਂ। ਇਹ ਤਾਂ ਵੀਲ ਖੋਲ ਦੋ ਚਾਹੇ ਪਾ ਲਓ, ਬਸ ਲੌਕ ਤਾਂ ਇਹਦਾ ਆਹ ਹੈ, ਮੇਨ ਅਟੈਚਮੈਂਟ ਇਹਦੀ ਹੈ।
ਠੀਕ ਆ।
ਬਾਈ, ਜਦ ਇਹ ਉਹ ਨਹੀਂ ਮਾਰੀ ਜਾਂਦੀ, ਛਾਲਾਂ ਨਹੀਂ ਮਾਰੀ ਜਾਂਦਾ ਚੱਲਦਾ ਉਹਦੇ, ਬਸ ਉਹਨੂੰ ਖਿੱਚ ਕੇ ਰੱਖਦਾ ਥੱਲੇ ਨੂੰ ਪ੍ਰੈਸ ਕਰਕੇ, ਇਹੀ ਕੰਮ ਹੈ ਇਹਦਾ।
ਹਾਂ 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 ਹਾਂ, ਖਿੱਚ ਕੇ ਰੱਖਦਾ ਜਾਣੀ ਆਪਾਂ ਨੇ।
ਹਾਂ, ਜਦੋਂ ਇਹ ਉਦਾਂ 4x4 ਚਲਾਉਣ ਦਾ ਬਾਹੀ ਮੈਂ ਸਵਾਦ ਲੱਗੇ ਆ ਹਨਾ, ਮੈਂ ਦੇਖਿਆ ਤੇਰੀ ਵੀਡੀਓ ਆ, ਫਾਲੇ ਪੂਰੇ ਐ ਧਰਤੀ ਮਾ ਲਾਉਂਦਾ ਥੱਲੇ।
ਪੂਰਾ ਇਹਨਾਂ ਮੋੜ ਮੜਾਈ ਮੈਂ ਨਾ, ਕੋਈ ਚੱਕਰ ਹੀ ਨਹੀਂ ਹੂੰ
ਠੀਕ ਆ, ਠੀਕ ਆ ਜੀ। ਬਾਈ ਹੁਣ ਸਾਨੂੰ ਉਮੀਦ ਹੈਗੀ ਆ ਵੀ ਟਰੈਕਟਰ ਦਾ ਆਪਣਾ ਸੌਦਾ ਹੋ ਜਾਊਗਾ। ਦੋ ਤਿੰਨ ਅੱਜ ਵੀ ਇੱਕ ਵੀਰ ਆਏ ਤੇ ਦੇਖਣ ਟਰੈਕਟਰ, ਉਹਨਾਂ ਨੇ ਜੋ ਤੋਂ ਲੋਨ ਜਾ ਕਰਾਉਣਾ, ਕਿਉਂਕਿ ਜੋ ਤਾਂ ਜਿਹੜਾ ਟਰੈਕਟਰ ਮੰਨ ਲਾ 6-7 ਲੱਖ ਦੇ ਉੱਪਰ ਜਾਂਦਾ, ਉਹ ਜ਼ਿਆਦਾਤਰ ਟਰੈਕਟਰ ਹਰੇਕ ਬੰਦਾ ਲੋਨ ਹੀ ਕਰਾਉਂਦਾ
ਹੂੰ। ਅੱਛਾ ਅੱਛਾ ਅੱਛਾ, ਉਹ ਲੋਨ ਨਹੀਂ ਹੁੰਦਾ। ਦਸਵਾਂ ਤੇ ਇੱਕ ਬੰਦਾ ਲਊਗਾ ਕੈਸ਼।
ਕੈਸ਼। ਹਾਂ, ਉਹ ਤਾਂ ਜਿਹਦੇ ਕੋਲ ਅੱਜ ਕੱਲ੍ਹ ਪੈਸੇ ਵੀ ਵੀਰੇ, ਉਹ ਵੀ ਲੋਨ ਹੀ ਕਰਾਉਂਦਾ ਹਨਾ।
ਹਾਂ, ਬਾਕੀ ਲੋਨ ਆ ਉਹਨੇ ਕਹਿੰਦਾ ਥੋੜ੍ਹਾ ਥੋੜ੍ਹਾ ਦੇਈ ਜਾਂਦੇ, ਇਕੱਠੇ ਕਾਹਨੂੰ ਰਕਮ ਇਕੱਠੀ ਮਾਰਨੀ।
ਹਾਂ, ਉਹੀ ਗੱਲ ਹੈ।
ਹੂੰ।
ਟਰੈਕਟਰ ਜਮਾਂ ਹੀ ਸਾਫ਼ ਹੈ ਬਾਈ, ਕੋਕਾ ਪੀਸ ਹੈ ਨਾ, ਦੇਖੋ।
ਸਾਰਾ ਓਰੀਜਨਲ ਟੈਟੂ ਨਾਲ ਦੇ ਹੋਣੇ।
ਟਾਇਰ ਪਿਛਲੇ ਟਾਇਰ ਨਾਲ ਦੇ 80 85 ਪੈਸੇ, 85 ਪੈਸੇ ਟਾਇਰ ਖੜੇ ਨੇ ਬਾਈ।
ਮੂਹਰੇ ਵੀ ਜੱਗੂ ਐਂ ਦਿਖਾ ਦੇ ਇੱਕ ਵਾਰੀ ਵੀ ਕਈ ਕਹਿੰਦੇ ਜ਼ਿਆਦਾ ਘਸ ਕੇ ਉਹ ਹੋ ਗਏ। ਇਹ ਜਿਹੜੇ 4x4 ਹੁੰਦੇ ਆ ਨਾ ਛੋਟੇ ਟਾਇਰ, ਇਹਨਾਂ ਦਾ ਗੇੜਾ ਵੱਧ ਹੁੰਦਾ, ਇਹ ਜਿੱਤਿਓ ਘਸਦੇ ਆ।
ਹੂੰ ਹੂੰ ਹਾਂ, ਥੋੜੀ ਕਸਾਈ ਵੱਜ ਜਾਂਦੀ ਇਹਦੀ।
ਇਹਨਾਂ ਦੀ ਹੁੰਦੀ ਉਹ ਆ।
ਹਾਂ, ਸਹੀ ਗੱਲ। ਬਾਕੀ ਬਾਈ ਟਾਇਰ ਟਰੈਕਟਰ ਓਕੇ ਐਨ ਸਾਰੇ ਪੱਖ ਤੇ।
ਹਾਂ, ਸਾਰਾ ਓਰੀਜਨਲ ਹੈ।
ਠੀਕ ਹੈ ਜੀ। ਮਗਰਾੜ ਦੇਖੋ, ਜਮਾਂ ਹੀ ਸੀਸੇ ਵਰਗੇ ਮਗਰਾੜ ਪਏ ਆ ਸਾਫ਼।
ਫੱਟੀ ਤਾਂ ਆਈ ਨਹੀਂ ਜਾਂ ਕੋਈ ਡੰਡਾ ਸ਼ਾਇਦ ਅੰਦਰ ਪਿਆ, ਪਤਾ ਨਹੀਂ, ਉਹ ਚੈੱਕ ਕਰਨਾ ਪੈਣਾ।
ਡੰਡਾ ਤਾਂ ਸ਼ਾਇਦ ਹੈਗਾ ਇਹਦਾ ਬਾਈ।
ਹਾਂ, ਫੱਟੀ ਨਹੀਂ।
ਤੇ 20 ਮਾਡਲ ਹੈ ਜੀ ਆਪਣਾ 4x4। ਠੀਕ ਹੈ ਜੀ। ਨੰਬਰ ਸਾਡੇ ਮੋਹਾਲੀ ਜ਼ਿਲ੍ਹੇ ਦਾ PB 65, PB 65 Mohali ਦਾ, ਤਿੰਨ ਜ਼ੀਰੋਆਂ ਪਿੱਛੇ 8 ਵਾਲੀ ਆ।
ਮੋਹਾਲੀ ਦਾ। ਹਾਂ, ਕੋਈ ਟੱਚਿੰਗ ਨਹੀਂ ਹੋਈ ਵੀ, ਕੁਝ ਵੀ ਨਹੀਂ ਹੋਇਆ ਵਾ।
ਠੀਕ ਆ,
ਜਿਹਦੇ ਮਰਜ਼ੀ ਚੈੱਕ ਕਰਾ ਲਿਓ, ਕੋਈ ਚੱਕਰ ਹੀ ਨਹੀਂ।
ਯਾਨੀ ਕਿ ਆਪਣੀ ਪੂਰੀ ਤਸੱਲੀ ਕਰਕੇ ਲੈ ਜਾਵੇ ਜਿਹਨੇ ਵੀ ਲੈਣਾ।
ਤਸੱਲੀ ਹੈ। ਹੂੰ ਹੂੰ
ਠੀਕ ਆ ਬਾਈ। ਤੇ ਜੇ ਕਿਸੇ ਨੇ ਵਿੱਚ ਕਟਾਉਣਾ ਹੋਇਆ ਟਰੈਕਟਰ ਬਾਈ, ਉਹ ਵੀ ਕੱਟ ਲਾਂਗੇ ਆਪਾਂ।
ਹੂੰ।
ਠੀਕ ਹੈ ਜੀ, ਪੁਰਾਣੇ ਨਾਲ ਵਾਧਾ ਘਾਟਾ ਕਰਨਾ ਹੋਇਆ। ਤੇ ਆਪਣੇ ਕੋਲ ਰੋਪੜ ਖੜਾ ਇੰਡੋ ਫਾਰਮ ਏਜੰਸੀ ਦੇ ਵਿੱਚ। ਠੀਕ ਹੈ ਜੀ, ਜਿਹਨੇ ਵੀ ਦੇਖਣਾ ਹੋਇਆ ਆ ਕੇ ਦੇਖ ਲਿਓ। ਬੰਪਰ ਲੱਗਿਆ ਹੋਇਆ ਘੋੜਾ, ਬੰਪਰ ਬਹੁਤ ਵਧੀਆ ਹੈਵੀ ਬੰਪਰ ਲੱਗਿਆ ਵਾ ਟਰੈਕਟਰ ਨੂੰ। ਠੀਕ ਹੈ ਜੀ। ਬਾਕੀ ਥੱਲੇ ਨੰਬਰ ਦੇ ਦਾਂਗੇ, ਕੋਈ ਜਾਣਕਾਰੀ ਲੈਣੀ ਹੋਈ ਟਰੈਕਟਰ ਬਾਰੇ, ਹੋਰ ਕੋਈ ਪੁੱਛਣਾ ਹੋਇਆ ਤਾਂ ਥੱਲੇ ਦਿੱਤੇ ਨੰਬਰ ਤੇ ਕਾਲ ਕਰ ਲਿਓ, ਜਾਣਕਾਰੀ ਲੈ ਲਿਓ ਪੂਰੀ। ਲੋ ਜੀ ਬਾਈ, ਚੱਲਿਆ ਰੋਟਾਵੇਟਰ। ਇੱਕ ਵਾਰ ਦਾ ਰੋਟਾਵੇਟਰ ਬੱਸ ਕਰਾਉਂਦਾ ਬਾਈ ਟਰੈਕਟਰ ਦੀ, ਦੇਖੋ, ਕਿਉਂਕਿ ਵਜਨ ਖਾਸਾ ਹੋ ਜਾਂਦਾ ਬਾਈ ਇਹਦਾ। ਠੀਕ ਹੈ ਜੀ। ਕੁਛ ਤਾਂ ਉੱਦਾਂ ਭਾਰਾ ਹੁੰਦਾ ਦਸ਼ਮੇਸ਼ ਦਾ ਵੀ, ਡਰਿੱਲ ਦਾ ਵਜਨ ਵੀ ਹੋ ਜਾਂਦਾ। ਠੀਕ ਹੈ ਜੀ। ਆਰਾਮ ਨਾਲ 6 5 6 ਕੁਇੰਟਲ ਦਾ ਵਜਨ ਬਣੇ ਜਾਂਦਾ ਆਰਾਮ ਨਾਲ। ਚੰਗਾ ਬਾਈ, ਠੀਕ ਆ ਜੀ, ਠੀਕ ਆ। ਕਰਤਾ ਜੀ ਰੋਟਾਵੇਟਰ ਵਿਦਾ। ਲੋ ਜੀ, ਪਾਵਲੇ ਬਾਈ ਨੇ ਵੀ ਰੀਲ ਬਣਾਤੀ ਬਾਈ।
ਸ਼ਾਰਟ ਪਾਉਣਾ ਬਾਈ।
ਸ਼ਾਰਟ ਬਾਈ, ਸ਼ਾਰਟ ਪਾਉਂਦਾ ਬਾਈ ਇੰਸਟਾਗ੍ਰਾਮ ਤੇ। ਬਾਈ ਟਰੈਕਟਰ ਆਪਣੇ ਕੋਲ ਹੋਰ ਦੂਆ ਆਇਆ ਨੀ ਕੋਈ?
ਟਰੈਕਟਰ ਆਉਣੇ ਆ ਯਾਰ, ਅਜੇ ਬੁਕਿੰਗ ਤੇ ਚੱਲਦੇ ਆ।
ਅੱਛਾ ਬਾਈ, 52 ਦਾ ਦੀ ਬਹੁਤ ਛੋਟੇ ਚੱਲ ਰਹੇ ਇਹਨਾਂ ਦੀ।
ਬਹੁਤ।
ਜਿੱਦਾਂ ਟਰੈਕਟਰ ਦੇਣਾ ਹੁੰਦਾ ਉਦਣ ਹੀ ਆਉਂਦਾ ਇਹਨਾਂ ਦਾ ਬਸ।
ਬੁੱਕ ਕਰਦੇ ਆ।
ਹੈਂ, ਕਿਉਂਕਿ ਬਾਈ ਕਿਉਂਕਿ ਲੁੱਟੇ ਸਾਰੀ 52 10 ਤੇ ਬਾਈ, ਜਿਹਨੂੰ ਮਰਜ਼ੀ ਦੇ ਲਓ ਉਹੀ 52 10 ਲੈਂਦਾ ਟਰੈਕਟਰ, ਹਨਾ ਬਾਈ?
ਬੁਕਿੰਗ ਬਹੁਤ ਹੋਈ ਵੀ ਯਾਰ। ਹਾਂ।
ਚਲੋ ਵਿਕੀ ਤਾਂ ਵੈਸੇ ਸਾਰੇ ਜਾਂਦੇ ਆ, ਪਰ ਜ਼ਿਆਦਾਤਰ ਲੋਕ ਉਹਨੂੰ ਪਸੰਦ ਕਰਦੇ ਆ।